ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਰਾਮ ਨਗਰ ਸੈਣੀਆਂ ਦੇ ਵਿੱਚ ਅਡਾਨੀ ਸੀਮੈਂਟ ਗਰੁੱਪ ਰਾਜਪੁਰਾ ਵੱਲੋਂ ਇੱਕ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਦੂਰ ਦੂਰ ਤੋਂ ਪਿੰਡਾਂ ਦੇ ਲੋਕਾਂ ਨੇ ਆ ਕੇ ਸ਼ਿਰਕਤ ਕੀਤੀ। ਅਤੇ ਇਸ ਮੌਕੇ ਕੀ ਕਹਿਣਾ ਹੈ ਡਾਕਟਰ ਅਤੇ ਮਰੀਜ਼ਾਂ ਦਾ, ਆਓ ਸੁਣਦੇ ਹਾਂ ਸ਼ੰਭੂ ਤੋਂ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, Doctor Navroz Kapil, orthopaedic surgeon, Healing Hospital, Chandigarh. ਅੱਜ ਅਸੀਂ ਅੰਬੂਜਾ ਸੀਮੈਂਟ ਦੇ ਨਾਲ, ਅਡਾਨੀ ਸੀਮੈਂਟ ਨਾਲ ਕੋਲੈਬੋਰੇਸ਼ਨ ਕਰਕੇ ਇੱਥੇ ਕੈਂਪ ਲਾ ਰਹੇ ਹਾਂ ਪਿੰਡ ਰਾਮਨਗਰ ਦੇ ਵਿੱਚ, ਜਿੱਥੇ ਆਰਥੋ ਦੇ, ਸਕਿਨ ਦੇ, ਗਾਇਨੀ ਦੇ ਐਂਡ ਜਨਰਲ ਮੈਡੀਸਨ ਦੇ ਸਾਰੇ ਪੇਸ਼ੈਂਟ ਦੇਖੇ ਜਾ ਰਹੇ ਆ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਇਦਾਂ ਦੇ ਸੋਸ਼ਲ ਕੰਮ ਪਹਿਲਾਂ ਵੀ ਆਰਗੇਨਾਈਜੇਸ਼ਨ ਨਾਲ ਅਟੈਚ ਹੋ ਕੇ ਅਸੀਂ ਕਰ ਰਹੇ ਹਾਂ ਤੇ ਅੱਗੇ ਵੀ ਕਾਫੀ ਕਰਾਂਗੇ ਤੇ
ਇੱਥੇ ਅੱਜ ਜਿਹੜੇ ਪੇਸ਼ੈਂਟ ਤੁਸੀਂ ਦੇਖ ਰਹੇ ਹੋ, ਉਹਦੇ ਚ ਆਰਥੋ ਦੇ ਵਿੱਚ ਕਿਸ ਚੀਜ਼ ਦੀ ਜ਼ਿਆਦਾ ਤੁਹਾਨੂੰ ਪ੍ਰੋਬਲਮ ਦਿਖਾਈ ਦੇ ਰਹੀ ਹੈ?
ਆਰਥੋ ਦੇ ਵਿੱਚ ਇੱਥੇ ਜ਼ਿਆਦਾ ਨੀ ਤੇ ਡਿਸਕ ਦੇ ਪੇਸ਼ੈਂਟਸ ਜ਼ਿਆਦਾ ਆ ਰਹੇ ਆ ਆਪਣੇ ਕੋਲ।
ਇਹਦਾ ਮੁੱਖ ਕਾਰਨ ਕੀ ਹੈਗਾ ਜਿਹੜਾ ਮਤਲਬ ਇਹ ਚੀਜ਼?
ਕਾਰਨ ਆਪਾਂ ਜਿਵੇਂ ਹੁਣ ਇੱਥੇ ਪਿੰਡਾਂ ਦੀ ਪੋਪੂਲੇਸ਼ਨ ਹੈ ਆਪਣੇ, ਖੇਤੀਬਾੜੀ ਵਾਲੀ ਜ਼ਿਆਦਾ ਤੇ ਚੁੱਕ ਕੇ ਵਜਨ ਚੱਕਣਾ, ਇਹ ਸਭ ਚੀਜ਼ਾਂ ਕਰਨੀਆਂ, ਗਲਤ ਪੋਸਚਰ ਜਦੋਂ ਆਪਾਂ ਕਰ ਲੈਂਦੇ ਹਾਂ ਤਾਂ ਕਮਰ ਦੇ ਵਿੱਚ ਪੇਨ ਸ਼ੁਰੂ ਹੋ ਜਾਂਦਾ ਹੈ। ਤਾਂ ਇੱਕ ਤਾਂ ਉਹ ਕਾਰਨ ਹੈ, ਦੂਸਰਾ ਐਕਸਰਸਾਈਜ਼ ਦੀ ਕਮੀ ਹੋਣ ਕਰਕੇ ਮਸਲ ਸਟਰੋਂਗ ਨਹੀਂ ਹੁੰਦੀਆਂ ਪਿੱਛੋਂ ਬੈਕ ਦੀਆਂ, ਤਾਂ ਉਹਦੇ ਕਰਕੇ ਪਿੱਛੇ ਡਿਸਕ ਪ੍ਰੋਬਲਮ ਹੋਣ ਲੱਗ
ਨੀ ਦੇ ਵਿੱਚ ਅੱਜ ਕੱਲ੍ਹ ਮੋਸਟਲੀ ਬਹੁਤ ਜ਼ਿਆਦਾ ਮਤਲਬ ਪ੍ਰੋਬਲਮ ਕ੍ਰੀਏਟ ਕਰ ਲੋਕਾਂ ਨੂੰ ਕਰ ਰਹੀ ਹੈ, ਸ਼ਹਿਰਾਂ ਵਿੱਚ ਵੀ ਕਰ ਰਹੀ ਹੈ, ਉੱਥੇ ਫਿਰ ਕੀ ਕਾਰਨ ਹੈ ਸਰ?
ਹਾਂਜੀ, ਸ਼ਹਿਰਾਂ ਦੇ ਵਿੱਚ ਇਹ ਕਾਰਨ ਹੈ ਮੋਟਾਪਾ। ਆਪਣਾ ਲਾਈਫ ਸਟਾਈਲ ਇੱਦਾਂ ਦਾ ਹੈ ਕਿ ਆਪਾਂ ਗੱਲ ਕਰੀਏ ਸਵੇਰੇ ਕੁਰਸੀ ਤੇ ਬੈਠੇ ਤੇ ਸ਼ਾਮ ਨੂੰ ਕੁਰਸੀ ਤੇ ਉੱਠੇ ਹਾਂ, ਉਸ ਤਰੀਕੇ ਦਾ ਤੇ ਖਾਣਾ ਪੀਣਾ ਆਪਣਾ ਚੱਲ ਰਿਹਾ, ਐਕਸਰਸਾਈਜ਼ ਕੋਈ ਨਹੀਂ ਹੈ, ਕਿਉਂਕਿ ਬਾਡੀ ਜਿਹੜੀ ਹੈ ਆਪਣੀ, ਜਿਹੜੀਆਂ ਬੋਨਸ ਹੈ ਉਹ ਐਕਸਰਸਾਈਜ਼ ਭਾਲਦੀਆਂ। ਜਿੰਨਾ ਤੁਸੀਂ ਇਹਨਾਂ ਤੋਂ ਕੰਮ ਲਓਗੇ, ਉਨਾ ਹੀ ਕੁਦਰਤ ਇਹਨਾਂ ਨੂੰ ਮਜ਼ਬੂਤ ਕਰੇਗੀ ਤੇ ਉਨਾ ਹੀ ਇਹਨਾਂ ਨੂੰ ਰੀਗਰੋ ਕਰੇਗੀ ਅੱਛੀ ਤਰ੍ਹਾਂ। ਤੇ ਜਦੋਂ ਇਹਨਾਂ ਦੇ ਵਿੱਚ ਆਪਾਂ ਕੰਮ ਨਹੀਂ ਕਰਦੇ ਤਾਂ ਫਿਰ ਇਹਨਾਂ ਦੇ ਵਿੱਚ ਕਾਫੀ ਪ੍ਰੋਬਲਮਸ ਹੋਣ ਲੱਗ ਜਾਂਦੀਆਂ, ਓਵਰਵੇਟ ਕਰਕੇ ਅ, ਜਾਂ ਮਤਲਬ ਲਾਈਫ ਸਟਾਈਲ ਕਰਕੇ ਗੋਡੇ ਖਰਾਬ ਹੋਣ ਲੱਗ ਜਾਂਦੇ ਆ ਉਹਨਾਂ ਦੇ।
ਇਹਦੇ ਵਿੱਚ ਆਪਾਂ ਨੂੰ ਮਤਲਬ ਤੁਸੀਂ ਕੀ ਰਿਕਮੈਂਡ ਕਰਨਾ ਚਾਹੁੰਦੇ ਹੋ ਵੀ ਆਮ ਬੰਦੇ ਨੂੰ ਵੈਸੇ ਮਤਲਬ ਡੇਲੀ ਡਾਈਟ ਡਾਈਟ 'ਚ ਕੀ ਲੈਣਾ ਚਾਹੀਦਾ ਜਿਹਦੇ ਵਾਸਤੇ ਹੱਡੀਆਂ ਜਿਹੜੀਆਂ ਮਜ਼ਬੂਤ ਰਹਿਣ ਆਪਣੀਆਂ?
ਆਪਣੀ ਡਾਈਟ ਜਿਹੜੀ ਬੈਲੈਂਸ ਡਾਈਟ ਹੋਣੀ ਚਾਹੀਦੀ ਹੈ, ਫਾਸਟ ਫੂਡ ਅਵੋਇਡ ਕਰਨਾ ਚਾਹੀਦਾ ਹੈ, ਠੀਕ ਹੈ। ਸਮੋਕਿੰਗ, ਐਲਕੋਹਲ ਜਿਹੜੇ ਆ ਬਹੁਤ ਘਟੀਆ ਫੈਕਟਰ ਹੈ ਜਿਹੜੇ ਇਹਨੂੰ ਆਪਣਾ ਪ੍ਰਮੋਟ ਕਰਦੇ ਆ, ਉਹ ਤੋਂ ਅਵੋਇਡ ਕਰਨਾ ਚਾਹੀਦਾ ਹੈ, ਉਹ ਚੀਜ਼ ਹੈ। ਤੇ ਡਾਈਟ ਦੇ ਵਿੱਚ ਆਪਾਂ ਹਰੀਆਂ ਸਬਜ਼ੀਆਂ, ਦੁੱਧ, ਪਾਣੀ, ਜਿਹੜਾ ਦੁੱਧ ਦਾ, ਅੰਡਿਆਂ ਦਾ ਸੇਵਨ ਕੀਤਾ ਜਾਵੇ ਤਾਂ ਠੀਕ ਹੈ।
Thank
Ramnagar Saini ਹੈ ਜੀ। ਮੇਰਾ ਨਾਮ ਜਸਵੀਰ ਸਿੰਘ। ਜੋ ਚੈੱਕਅਪ ਹੈਲਥ ਕੈਂਪ ਲਾ ਰਹੇ ਅਡਵਾਨੀ ਸੀਮਿੰਟ ਵਾਲੇ, ਚਾਹੇ ਉਹ ਆਪਣਾ ਜਿਹੜੇ ਆਪਣਾ ਸ਼ਹਿਰ ਨਹੀਂ ਜਾ ਸਕਦੇ ਤਾਂ ਉਹਦਾ ਚੈੱਕਅਪ ਕਰਾ ਰਹੇ ਜੀ। ਬਾਕੀ ਹੋਰ ਸਮੱਸਿਆਵਾਂ ਅਸੀਂ ਬਾਕੀ ਨੇ ਕਹਿ ਰਹੇ ਵੀ ਹਾਂ ਕੈਂਪ ਲਾਉਂਦੇ ਰਹਾਂਗੇ, ਬਾਕੀ ਆਏ ਹਫ਼ਤਾ ਕੈਂਪ ਲੱਗੇ ਕਰਾਂਗੇ ਜੀ।
ਇਹ ਦਵਾਈਆਂ ਵੀ ਦੇ ਰਹੇ ਤੁਹਾਨੂੰ?
ਦਵਾਈਆਂ ਦੇ ਰਹੇ ਹਾਂ ਜੀ, ਹਾਂ।
ਦਵਾਈਆਂ ਫ੍ਰੀ ਦੇ ਰਹੇ?
ਫਰੀ ਦੇ ਰਹੇ ਦਵਾਈਆਂ।
ਕਾਸ ਕਾਸ ਕੀ ਦਵਾਈਆਂ ਦਈਆਂ ਅੱਜ?
ਦਵਾਈਆਂ ਹਰੇਕ ਕਿਸਮ ਦੀ ਦਵਾਈ ਹੈ ਜੀ ਮੇਰੇ ਪਾਸ। ਹੱਡੀਆਂ ਮੈਨੂੰ ਜੀ ਸੋਜਸ ਕੀ ਪ੍ਰੋਗਰਾਮ ਆ, ਜੋ ਵੀ ਉਹ ਆਪਣਾ ਹੱਡੀਆਂ ਦੀ ਜ਼ਿਆਦਾ ਵਾ।
ਤੁਹਾਨੂੰ ਕਿਆ ਪ੍ਰੋਬਲਮ ਹੈ?
ਮਿਲ ਗਈ ਦਵਾਈ?
ਦਵਾਈ ਲੈਣੀ ਹੈ ਜੀ।
ਮੇਰਾ ਨਾਂ ਜੀ ਤੇ ਦਵਾਈ ਵਧੀਆ ਇੱਥੋਂ ਮਿਲਦੀ। ਤੇ ਪਿੰਡ ਜੀ ਸ਼ੰਭੂ ਕਲਾਂ।
ਪਿੰਡ ਕਿਹੜਾ ਆਪਣਾ ਜੀ? ਇਹ ਇੱਥੇ ਤੁਸੀਂ ਕਿਸ ਤਰ੍ਹਾਂ ਆਏ ਹੋ, ਤੁਹਾਨੂੰ
ਇਸ ਤਰ੍ਹਾਂ ਜੀ ਮੈਨੂੰ ਕਿਸੇ ਨੇ ਦੱਸਿਆ ਵੀ ਕੈਂਪ ਲੱਗਿਆ ਤੇ ਵ- ਵਧੀਆ ਦਵਾਈ ਮਿਲ ਗਈ। ਤੇ ਅੱਗੇ ਵੀ ਜੇ ਅਸੀਂ ਸ਼ਹਿਰ ਨੂੰ ਜਾ ਸਕਦੇ, ਸਾਨੂੰ ਇੱਥੇ ਹੀ ਦੇ ਦਿਆ ਕਰਨ।
ਤੇ ਤੁਹਾਨੂੰ ਕੀ ਤੁਹਾਨੂੰ ਕੀ ਪ੍ਰੋਬਲਮ ਸੀ?
ਜੀ ਇਹ ਮੇਰੀ ਲੱਤ 'ਚ ਪੀੜ ਹੈ ਤੇ ਇੱਕ ਬਾਂਹ 'ਚ ਪੀੜ ਹੈ। ਹਾਂਜੀ, ਜੇ ਇੱਥੇ ਆ ਜਾਇਆ ਕਰਨਗੇ ਤੇ ਸਾਰਿਆਂ ਨੂੰ ਚੰਗਾ ਜੀ। ਅਸੀਂ ਦਵਾਈ ਹੱਥ ਜੋੜ ਕੇ ਸਾਨੂੰ ਇੱਥੋਂ ਹੀ ਮਿਲ ਜਿਆ ਕਰੇ।
ਕਿੰਨੇ ਦਿਨਾਂ ਦੀ ਦਵਾਈ ਮਿਲੀ ਤੁਹਾਨੂੰ?
ਜੀ ਅੱਠਾਂ ਦਿਨਾਂ ਦੀ।
ਅੱਠਾਂ ਦੀ।
ਹਾਂਜੀ।